पूजा पूजा जी की लगता है स्वेदे स्वेदे के वैसे तो टेंशन का ही माहौल है बहुत ज्यादा कि ऐसे स्ट्रगल करना पड़ रहा है सामान लेने के लिए भी वैसे तो बंदा नॉर्मली जब मर्जी आ सकते हैं लेकिन अभी भाग दौड़ लगी हुई है बहुत ज्यादा

ਮਨੋ ਲੋਕਾ ਅਰਜਨ ਜੀ ਕੀ ਲੱਗਦਾ ਹੈ ਅੱਜ ਵੀ ਸ਼ੋਪਿੰਗ ਮਾਲ ਸਵੇਰੇ ਸਵੇਰੇ ਸ਼ੋਪਿੰਗ ਮਾਲ ਤੇ ਪਹੁੰਚਿਆ ਹਾਂ ਜੀ ਸਰ ਮੈਨੂੰ ਘੰਟੇ ਤੋਂ ਡੇਢ ਘੰਟਾ ਜੋ ਹੈ ਅੰਦਰ ਸ਼ੋਪਿੰਗ ਕਰਨ ਲਈ ਮੈਂ ਆਇਆ ਸੀ ਮੈਂ ਤੇ ਰੂਟੀਨ ਦੇ ਹਿਸਾਬ ਨਾਲ ਘਰ ਦਾ ਸਮਾਨ ਲੈ ਲਈ ਆਇਆ ਸੀ ਪਰ ਅੰਦਰ ਜਦੋਂ ਆ ਕੇ ਦੇਖਿਆ ਕਿ ਅੰਦਰ ਤੇ ਬਹੁਤ ਜ਼ਿਆਦਾ ਮਤਲਬ ਪੈਨਿਕ ਦੀ ਸਿਚੁਏਸ਼ਨ ਕ੍ਰੀਏਟ ਹੋਈ ਦੀ ਹੈ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਡਰ ਹੈ ਇਸ ਵੇਲੇ ਕੀ ਪਤਾ ਨਹੀਂ ਕੀ ਹੋ ਜਾਣਾ ਔਰ ਜ਼ਿਆਦਾ ਤੋਂ ਜ਼ਿਆਦਾ ਲੋਕ ਮੇਰੇ ਵਰਗੇ ਲੋਕ ਜੋ ਹੈ ਉਹ ਐਵੇਂ ਕਿ ਇਸ ਵੇਲੇ ਰਾਸ਼ਨਿੰਗ ਕਰ ਰਹੇ ਸਾਮਾਨ ਕੀ ਪਤਾ ਨਹੀਂ ਕੀ ਹੋ ਜਾਣਾ ਤੇ ਉਸ ਲਈ ਆਪਾਂ ਆਪਣੇ ਘਰ ਦਾ ਸਾਮਾਨ ਲੈ ਲਓ ਜੋ ਵੀ ਹੈਗਾ ਜ਼ਿਆਦਾ ਤੋਂ ਜ਼ਿਆਦਾ ਰਾਸ਼ਨੀਆਂ ਹੋਰ ਚੀਜ਼ਾਂ ਜੋ ਜ਼ਰੂਰਤ ਦੀਆਂ ਆਈਆਂ ਉਹ ਖਰੀਦ ਰਹੇ ਨੇ ਜੀ ਕਿਹੜਾ ਬੀਤੀ ਰਾਤ ਪੜ ਤੋਲੋ ਸਾਈਕਲ ਤੇ ਕੀ ਨੋ ਜਗ੍ਹਾ ਤੇ ਕੀ ਲੱਗ ਜਾਏ ਸਰ ਮੈਂ ਕਹਿੰਦਾ ਬਹੁਤ ਵਧੀਆ ਜੋ ਹੈ ਪਾਕਿਸਤਾਨ ਨੂੰ ਪਾਕਿਸਤਾਨੀ ਜ਼ੁਬਾਨ ਦੇ ਵਿੱਚ ਜਿਹੜਾ ਹੈਗਾ ਉਹ ਜਵਾਬ ਦਿੰਦਾ ਹੈ ਤੇ ਸਾਡੀ ਸਰਕਾਰ ਨੇ ਬਹੁਤ ਵਧੀਆ ਸਾਨੂੰ ਆਪਣੀ ਸਰਕਾਰ ਦੇ ਉੱਤੇ ਸਾਡੀਆਂ 선ਾਵਾਂ ਦੇ ਉੱਤੇ ਜੋ ਹੈ ਉਹ ਪ੍ਰਾਊਡ ਹੈ ਕਿ ਉਹਨਾਂ ਨੇ ਬਹੁਤ ਵਧੀਆ ਜੋ ਹੈ ਇੱਕ ਕਦਮ ਲਿੱਤਾ ਮਤਲਬ ਕਦਮ ਚੁੱਕਿਆ ਔਰ ਉਹਨਾਂ ਨੂੰ ਜਵਾਬ ਦਿੰਦਾ ਹੁਣ ਮਤਲਬ ਕੱਲੇ ਪਾਕਿਸਤਾਨ ਨੇ ਪੂਰੀ ਦੁਨੀਆ ਨੂੰ ਜੋ ਹੈ ਉਹ ਪਤਾ ਲੱਗ ਜਾਏਗਾ ਕਿ ਜਿਹੜਾ ਹੈ ਨਵਾਂ ਭਾਰਤ ਹੈ ਇਹ ਹੁਣ ਜਵਾਬ ਦੇਣ ਵਾਲਾ ਭਾਰਤ ਹੈ ਇਹ ਪਹਿਲਾਂ ਵੰਗੂਰੀ ਹੈਗਾ ਕਿ ਸਬੂਤ ਪੇਸ਼ ਕਰੀ ਜੋ ਤੇ ਕੋਈ ਕਾਰਵਾਈ ਨਾ ਹੋਵੇ ਹੁਣ ਨਾਲੋਂ ਨਾਲ ਹੀ ਜੋ ਹੈ ਉਸ ਜਵਾਬ ਦੇ ਕੇ ਹਿਸਾਬ ਬਰਾਬਰ ਕਰ ਦਿੱਤਾ ਜਾ ਰਿਹਾ ਆਪਰੇਸ਼ਨ ਸੰਧੂਰ ਜੋ ਸਾਡੀ ਗਵਰਨਮੈਂਟ ਨੇ ਕੱਲ ਰਾਤੀ ਲਾਂਚ ਕੀਤਾ ਬਹੁਤ ਵਧੀਆ ਜਿਹੜੀਆਂ ਸਾਡੀਆਂ ਭੈਣਾਂ ਦੇ ਮੱਥੇ ਦਾ ਸੰਧੂਰ ਜੋ ਪੁੰਜਿਆ ਗਿਆ ਸੀ ਅੰਤਗਵਾਦੀਆਂ ਵੱਲੋਂ ਉਹਦਾ ਜਵਾਬ ਦਿੱਤਾ ਗਿਆ ਬਹੁਤ ਵਧੀਆ ਸ਼ਲਾਘਾਯੋਗ ਕਦਮ ਜਿਹੜਾ ਹੈਗਾ ਸਾਡੀ ਸਰਕਾਰ ਵੱਲੋਂ ਹੈ ਐਕਚੁਅਲੀ ਮੈਂ ਨਹੀਂ ਥੋੜਾ ਪੈਨਿਕ ਹੋ ਗਿਆ ਲੋਕ ਕਿ ਜਿਹੜਾ ਭਾਰਤ ਨੇ ਦਿੱਤੀ ਰਾਸ ਸਾਇਕ ਕੀਤੀ ਹੈ ਨੋ ਜਗ੍ਹਾ ਤੋਂ ਕੀ ਲੱਗਦਾ ਪਾਕਿਸਤਾਨ ਅਮਬਲਸ਼ ਇਦਾਂ ਜੀ ਦੇਖੋ ਉਹ ਤਾਂ ਜ਼ਰੂਰੀ ਵੀ ਸੀਗਾ ਜੋ ਮਤਲਬ ਸੀਗਾ ਲੋਕ ਵੀ ਚਾਹੁੰਦੇ ਸੀਗੇ ਸ਼ੁਰੂ ਤੋਂ ਤੇ ਪਰ ਹੁਣ ਜਿਹੜਾ ਆ ਹੁਣ ਹਾਲ ਜਿਹੜਾ ਬਣਿਆ ਲੋਕ ਥੋੜੇ ਪੈਨਿਕ ਹੋ ਗਏ ਜਲਦੀ ਦੇ ਵਿੱਚ ਕਰ ਰਿਹਾ ਆਪਣਾ ਕਿਹੜੀ ਸ਼ੂਟਿੰਗਾਂ ਕੀਤੀਆਂ ਜਾ ਰਹੀਆਂ ਬੜਾ ਰਸ਼ ਮੋਲਾ ਦੇ ਵਿੱਚ ਪੈ ਗਿਆ ਹੋਇਆ ਇੱਕੋ ਦਾਮੀ ਤੇ ਰਾਤ ਦੇ ਕਿਹੜੇ ਲੋਕਾਂ ਨੇ ਠੀਕ ਜਿਹਾ ਸੁਣਿਆ ਤਾਂ ਉਸ ਤੋਂ ਬਾਅਦ ਉਹਨਾਂ ਨੂੰ ਲੱਗਦਾ ਹਾਂ ਵੀ ਸ਼ਾਇਦ ਜੰਗ ਲੱਗ ਜਾਵੇ ਹਾਂ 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 ਜੀ ਹਾਂ ਜੀ ਉਹਦੇ ਮਤਲਬ ਤਹੀ ਵੀ ਕਿੜੀਆਂ ਕਿਤੇ ਸਾਰੇ ਜੌਂ ਹਾਂਜੀ ਹਾਂਜੀ ਬਿਲਕੁਲ ਬਿਲਕੁਲ ਕੀ ਸਹੀ ਕੀਤਾ ਪਰ ਹਾਂ ਮੇਰੇ ਹਿਸਾਬ ਨਾਲ ਠੀਕ ਹੈ ਨਿਸ਼ਾਨ ਸਰਪਾਲ ਜੀ ਕਿ ਅੱਜ ਸਾਰੇ ਸਾਰੇ ਸ਼ੋਪਿੰਗਾਂ ਕੀਤੀ ਜਾ ਰਹੀ ਹੈ ਸ਼ੋਪਿੰਗ ਮੋਲ ਦੇ ਵਿੱਚ ਬੜਾ ਰੱਜ ਪਿਆ ਹੋਇਆ ਹੈ ਕੀ ਕਾਰਨ ਆ ਲੋਕ ਦਹਿਸ਼ਤ ਦੇ ਵਿੱਚ ਪੈ ਗਏ ਬਸ ਐਸੀ ਕਰਕੇ ਜਿਹੜਾ ਜੰਗ ਦਾ ਮਾਹੌਲ ਬਣਿਆ ਹੋਇਆ ਉਹਦੇ ਕਰਕੇ ਹੀ ਹਰ ਕੋਈ ਚਾਹੁੰਦਾ ਮੈਂ ਰਾਸ਼ਨ ਸਟਾਕ ਕਰ ਲਵਾਂ ਜੀ ਤਾਂ ਕਿ ਜਿਹੜਾ ਆਉਣ ਵਾਲਾ ਟਾਈਮ ਹੈ ਉਹਨਾਂ ਦਾ ਉਸ ਹੱਬ ਨਾਲ ਨਿਕਲ ਜਾਏ ਬਾਕੀ ਇਹ ਜਿਹੜੀ ਜੰਗ ਲੱਗੀ ਹੈ ਇਹਦੇ ਲਈ ਉਹਨੂੰ ਦੋਨੋਂ ਮੁਲਕਾਂ ਦੇ ਉੱਤੇ ਇਹਦਾ ਇਫੈਕਟ ਤੇ ਪੈਣਾ ਹੀ ਹੈ ਦੇਖਦੇ ਆ ਮੱਖੀ ਕੀ ਸਾਡੀ ਸਰਕਾਰ ਵੱਲੋਂ ਕੀ ਕੀਤਾ ਜਾ ਰਿਹਾ ਹੈ ਸਵੇਰ ਤੋਂ ਲਗਾਤਾਰ ਰਸ਼ ਬਿਆ ਆਇਆ ਲੋਕ ਮੈਂ ਕਹਿੰਦਾ ਜੀ ਪੈਰ ਰੱਖਣ ਦੀ ਜਗ੍ਹਾ ਨਹੀਂ ਹੈ ਡੀਮਾਰਟ ਦੇ ਅੰਦਰ ਅਤੇ ਬਟਾਰਨ ਕੋਟ ਚੌਂਕ ਦੇ ਵਿੱਚ ਅੱਛਾ ਜੀ ਔਰ ਥੋੜਾ ਜਿਹਾ ਸਮਾਨ ਲੈਣ ਵਿੱਚ ਕਟੋਗੜ ਤੁਹਾਨੂੰ 2 ਤੋਂ 3 ਘੰਟੇ ਇੱਥੇ ਲੱਗਦੇ ਬਿਲਕੁਲ ਇੱਕਦਮ ਜੀ ਪੈਨਿਕ ਸਿਚੁਏਸ਼ਨ ਹੋਈ ਦੀ ਇਸ ਟਾਈਮ ਇਹਦੇ ਕਰਕੇ ਹੀ ਜਿਆਦਾ ਰਸ਼ ਕ੍ਰੀਏਟ ਹੋ ਰਿਹਾ ਹੈ ਉਹੀ ਜੋ ਸਮਝ ਆ ਰਿਹਾ ਹੈ ਇਸੇ ਕਰਕੇ ਹਰ ਕੋਈ ਚਾਹੁੰਦਾ ਕਿ ਮੈਂ ਆਪਣਾ ਰਾਸ਼ਨ ਸਟਾਕ ਕਰ ਲਵਾਂ ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੁਝ ਪਤਾ ਨਹੀਂ ਕੀ ਕੀ ਅੱਗੇ ਹੋਣ ਕੀ ਭਾਰਤ ਸਰਕਾਰ ਨੇ ਵਧੀਆ ਕੀਤਾ ਬਿਲਕੁਲ ਮੈਂ ਤੇ ਹਾਂਜੀ ਬਿਲਕੁਲ ਕਰਨਾ ਚਾਹੀਦਾ ਸੀਗਾ ਜੀ ਤਾਂ ਹੀ ਹਾਂਜੀ ਬਿਲਕੁਲ ਬਿਲਕੁਲ ਜੀ ਇਹ ਤੇ ਇਸ ਤਰ੍ਹਾਂ ਹੀ ਮੌਕ ਡ੍ਰਿਲ ਹੋਏਗੀ ਜਾਂ ਬਲੈਕਆਊਟ ਹੋਏਗਾ ਤੇ ਜਿਹੜੇ ਆਪਣਾ सिविलियनਾਂ ਨੂੰ ਉਹਨਾਂ ਨੂੰ ਪਤਾ ਚੱਲੇਗਾ ਜੀ ਅਸੀਂ ਕਿਸ ਤਰ੍ਹਾਂ ਆਪਣੇ ਆਪ ਬਚਾਅ ਕਰ ਸਕਦੇ ਹਾਂ ਇਹ ਚੀਜ਼ਾਂ ਜੋ ਵੀ ਹਦਾਇਤਾਂ ਗਵਰਨਮੈਂਟ ਵੱਲੋਂ ਦਿੱਤੀਆਂ ਜਾਂਦੀਆਂ ਉਹ ਸਾਰਿਆਂ ਨੂੰ ਮੰਨੀਆਂ ਚਾਹੀਦੀਆਂ ਔਰ ਕਰਨੀਆਂ ਵੀ ਚਾਹੀਦੀਆਂ ਮੈਨੂੰ ਤਾਂ ਇਹ ਲੱਗਦਾ ਜੀ ਪੂਜਾ ਪੂਜਾ ਜੀ ਕੀ ਲੱਗਦਾ ਹੈਗਾ ਫੇਰੇ ਫੇਰੇ ਸ਼ੋਪਿੰਗ ਹੈ ਕਿਹੜੀਆਂ ਪਰਵਾਹ ਦੇ ਨਾਲ ਕਿਤੇ ਪੈਸੇ ਤੋਂ ਟੈਨਸ਼ਨ ਕਈ ਮਾਹੌਲ ਹੈ ਬਹੁਤ ਜ਼ਿਆਦਾ ਕਿ ਐਸੇ ਸਟਰਗਲ ਕਰਨਾ ਪੈ ਰਿਹਾ ਹੈ ਸਾਮਾਨ ਲੈਣੇ ਲਈ ਵੀ ਵੈਸੇ ਤੋਂ ਬੰਦੇ ਨਾਰਮਲੀ ਜਦ ਮਰਜ਼ੀ ਆ ਸਕਦੇ ਲੇਕਿਨ ਅੱਭੀ ਭਾਗਦੌੜ ਲੱਗੀ ਹੋਈ ਹੈ ਬਹੁਤ ਜ਼ਿਆਦਾ